ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਟਾਈਮ ਹੋ ਗਿਆ ਜਿੱਦਾਂ ਦੁਪਹਿਰ ਦੇ ਬਾਰਾਂ ਵੱਜ ਗਏ ਤੇ ਮੈਂ ਹਟੀ ਸੀ ਕੱਪੜੇ ਧੋ ਕੇ ਤੇ ਨਾਲ ਸਿਰ ਧੋ ਕੇ ਤੇ ਸਾਰੇ ਕੱਪੜੇ ਵਗੈਰਾ ਧੋ ਲਏ। ਮੌਸਮ ਦੇਖੋ ਐਨ ਗਰਮੀ ਵਾਲਾ ਲੱਗਦਾ, ਇੰਨੀ ਜ਼ਿਆਦਾ ਧੁੱਪ ਹੋਈ ਵੀ ਜਿੱਦਾਂ ਪੂਰੀ ਗਰਮੀ ਆ ਗਈ ਹੈ ਨਾ। ਇਸ ਵਾਰ ਠੰਡ ਬਿਲਕੁਲ ਨਹੀਂ ਪਈ ਹੈਗੀ, ਬਿਲਕੁਲ ਵੀ। ਆ ਥੋੜ੍ਹਾ ਜਿਹਾ ਹੁਣ ਲੱਗਿਆ ਸੀ ਵੀ ਦੁਬਾਰਾ ਠੰਡ ਪੈਣ ਲੱਗੀ ਹੈ ਮੀਂਹ ਪੈਣ ਨਾਲ, ਪਰ ਨਹੀਂ, ਕੁਛ ਵੀ ਫਾਇਦਾ ਨਹੀਂ ਹੈਗਾ ਮੀਂਹ ਦਾ ਵੀ। ਹਾਲੇ ਮੱਛਰ ਇੰਨਾ ਜ਼ਿਆਦਾ ਹੋਇਆ ਵਾ, ਇੰਨੀ ਧੁੱਪ 'ਚ ਵੀ ਮੱਛਰ ਪਤਾ ਨਹੀਂ ਕੈਮਰੇ 'ਚ ਆਉਂਦਾ ਹੋਣਾ ਕਿ ਨਹੀਂ, ਇੱਦਾਂ ਫਿਰੀ ਜਾਂਦਾ ਮੂਹਰੇ ਮੂਹਰੇ ਆ ਦੇਖੋ। ਅਤੇ ਕੱਪੜੇ ਵਗੈਰਾ ਧੋ ਕੇ ਅਤੇ ਹੁਣ ਮੈਂ ਬਣਾਉਣ ਲੱਗੀ ਸੇਵੀਆਂ। ਅੱਜ ਕੱਲ੍ਹ ਜਿੱਦਾਂ ਇੱਦਾਂ ਦੇ ਵਾਢੀਆਂ ਦੇ ਤਾਂ ਨਹੀਂ ਕਹਿ ਸਕਦੇ ਹਜੇ, ਵਾਢੀਆਂ ਚਲੋ ਨਹੀਂ ਸ਼ੁਰੂ ਹੋਈਆਂ, ਇੱਦਾਂ ਦੇ ਮੌਸਮ ਵਿੱਚ ਵਧੀਆ ਲੱਗਦੀਆਂ ਸੇਵੀਆਂ ਜਾਂ ਜਿੱਦਾਂ ਜਿਹੜੀਆਂ ਗਰਮੀਆਂ ਵਾਲੀਆਂ ਸੀ ਚੀਜ਼ਾਂ, ਗਰਮੀਆਂ ਵਾਲੀਆਂ ਸਬਜ਼ੀਆਂ, ਸਰਦੀਆਂ ਵਾਲੀਆਂ ਸਬਜ਼ੀਆਂ 'ਤੇ ਮਨ ਐਨ ਅੱਕਿਆ ਪਿਆ। ਅਤੇ ਹੁਣ ਮੈਂ ਉਹ ਬਣਾਉਣ ਲੱਗੀ ਹਾਂ। ਕਾਂ ਵਿਚਾਰੇ, ਕਾਂ ਚਿੜੀਆਂ ਵੀ ਲੁੱਕ ਲੁੱਕ ਕੇ ਬੈਠੇ ਆ ਦੇਖੋ ਦਰੱਖਤਾਂ 'ਤੇ। ਧੁੱਪ ਬਹੁਤ ਜ਼ਿਆਦਾ ਹੋਈ ਪਈ ਹੈ, ਔਖਾ ਹੀ ਹੈ ਗਰਮੀ 'ਚ। ਹੈਂ ਕਿਆ ਬਣੂ ਜਦੋਂ ਮਈ ਜੂਨ ਆ ਜਾਣਾ, ਜਾਂ ਹੁਣੇ ਹੀ ਮਾਰਚ ਵਿੱਚ ਹੀ ਇੰਨਾ ਬੁਰਾ ਹਾਲ ਹੈ, ਨਹੀਂ ਅੱਗੇ ਮਾਰਚ ਮਹੀਨਾ ਤਾਂ ਚਲੋ ਵਧੀਆ ਨਿਕਲ ਜਾਂਦਾ। ਚਲੋ ਜੋ ਮਨਜ਼ੂਰ ਵਾਹਿਗੁਰੂ ਨੂੰ ਉਹੀ ਹੋਣਾ, ਸਾਡੇ ਸੋਚਣ ਨਾਲ ਕੁਛ ਨਹੀਂ ਹੋਣਾ। ਅਤੇ ਹੁਣ ਮੈਂ ਬਣਾ ਲਵਾਂ ਸੇਵੀਆਂ। ਆਹ ਹੈਗੀਆਂ ਸੇਵੀਆਂ ਸਾਡੇ ਘਰ ਦੀਆਂ ਕੱਢੀਆਂ ਹੋਈਆਂ। ਇਸ ਤਰ੍ਹਾਂ ਕਰਕੇ ਅਖਬਾਰ ਨੀਚੇ ਵਿਛਾਈ ਵੀ, ਉੱਪਰ ਵੀ ਅਖਬਾਰ ਦਿੱਤੀ ਅਤੇ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ ਇਹ, ਅਤੇ ਬਣ ਵੀ ਜਲਦੀ ਜਾਂਦੀਆਂ ਅਤੇ ਸਿਹਤ ਲਈ ਵੀ ਵਧੀਆ ਹੁੰਦੀਆਂ ਬਜ਼ਾਰੂ ਸੇਵੀਆਂ ਨਾਲੋਂ। ਅੱਜ ਅਸੀਂ ਬਣਾਵਾਂਗੇ ਬਿਨਾਂ ਦੁੱਧ ਤੋਂ ਸੇਵੀਆਂ, ਇੱਦਾਂ ਹੀ ਬਸ ਘੇ ਦਾ ਤੜਕਾ ਲਾ ਕੇ। ਇਹ ਖੰਘ ਰੇਸ਼ਾ ਲਈ ਬਹੁਤ ਵਧੀਆ ਹੁੰਦੀਆਂ ਇਸ ਤਰ੍ਹਾਂ ਬਣਾਉਣੀਆਂ। ਤੇ ਪਾਣੀ ਸੁੱਕ ਜਾਵੇ ਇਹਦਾ ਐਨ। ਤੇ ਘੇ ਜਿਹੜਾ ਅਸੀਂ ਦੇਸੀ ਪਾਉਣਾ ਇਹਦੇ ਵਿੱਚ। ਜੇ ਤੁਸੀਂ ਮਤਲਬ ਜ਼ੁਕਾਮ ਤੁਹਾਨੂੰ ਲੱਗਿਆ ਉਸ ਲਈ ਪਾ ਰਹੇ, ਜੇ ਉੱਦਾਂ ਬਣਾਉਣੀ ਫਿਰ ਤੁਸੀਂ ਚਾਹੇ ਡਾਲਡਾ ਹੀ ਪਾ ਲਓ।
ਘੇ ਜਿਹੜਾ ਕੱਚ ਠੀਕ ਪਾ ਲੈਣਾ ਅਸੀਂ, ਬਾਕੀ ਤੁਸੀਂ ਵੱਧ ਘੱਟ ਵੀ ਪਾ ਸਕਦੇ ਆ, ਪਰ ਇੰਨਾ ਜ਼ਿਆਦਾ ਵੀ ਨਹੀਂ ਪਾਉਣਾ ਹੈਗਾ। ਤੁਹਾਨੂੰ ਪਤਾ ਅੱਜ ਕੱਲ੍ਹ ਘੇ ਜਿਹੜਾ ਹਜ਼ਮ ਨਹੀਂ ਹੁੰਦਾ ਜ਼ਿਆਦਾ। ਤੇ ਹੁਣ ਪਾ ਦੇਣੀਆਂ ਸੇਵੀਆਂ। ਘੇ ਆਪਣਾ ਗਰਮ ਹੋ ਗਿਆ ਤੇ ਗੈਸ ਜਿਹੜਾ ਅਸੀਂ ਮੀਡੀਅਮ ਹੀ ਰੱਖਣਾ। ਇਹਦੇ ਵਿੱਚ ਭੁੰਨ ਲੈਣਾ ਇਹਨਾਂ ਨੂੰ ਚੰਗੀ ਤਰ੍ਹਾਂ। ਵੈਸੇ ਤਾਂ ਇਹ ਭੁੰਨ ਕੇ ਰੱਖੀ ਹੋਈ ਆ, ਪਰ ਘੇ ਦੇ ਵਿੱਚ ਅਸੀਂ ਇਹਨਾਂ ਨੂੰ ਫਿਰ ਵੀ ਝੱਸ ਲੈਣਾ। ਇਸ ਤਰ੍ਹਾਂ ਹਲਕੇ ਹੱਥਾਂ ਨਾਲ ਜਿਹੜਾ ਪਲਟਾ ਮਾਰੀ ਜਾਣਾ, ਬਹੁਤ ਛੇਤੀ ਭੁੱਜ ਜਾਂਦੀਆਂ ਇਹ ਆਟੇ ਦੀਆਂ ਨਾ, ਮੈਦੇ ਦੀਆਂ ਨੂੰ ਹਜੇ ਟਾਈਮ ਲੱਗਦਾ ਬਣਨ ਨੂੰ ਵੀ। ਪਹਿਲਾਂ ਤਾਂ ਆਹੀ ਦੇਸੀ ਨੁਸਖੇ ਹੁੰਦੇ ਤੇ ਵੀ ਜੇ ਖੰਘ ਰੇਸ਼ਾ ਕਿਸੇ ਨੂੰ ਲੱਗੀ ਵੀ ਤਾਂ ਪਤਲੀਆਂ ਜਿਹੀਆਂ ਸੇਵੀਆਂ ਬਣਾ ਕੇ ਤੇ ਕੱਪੜਾ ਲੈ ਕੇ ਪੈ ਜਾਓ ਤੇ ਐਨ ਚੰਗੀ ਤਰ੍ਹਾਂ ਗਰਮੀ ਆ ਜਾਂਦੀ, ਰੇਸ਼ਾ ਜਿਹੜੀ ਜਾਮ ਹੋਈ ਵੀ ਉਹ ਨਿਕਲ ਜਾਂਦੀ ਹੈ। ਪਰ ਹੁਣ ਨਾ ਤਾਂ ਮੰਨਦਾ ਕੋਈ ਦੇਸੀ ਨੁਸਖੇ ਨੂੰ, ਨਾ ਹੀ ਆਰਾਮ ਵੀ ਨਹੀਂ ਆਉਂਦਾ, ਕਿਉਂਕਿ ਸਾਡਾ ਸਰੀਰ ਜਿਹੜਾ ਅੰਗਰੇਜ਼ੀ ਦਵਾਈਆਂ ਤੇ ਲੱਗ ਗਿਆ। ਤੇ ਚਲੋ ਜਿੰਨਾ ਵੀ ਹੋ ਸਕੇ ਥੋੜ੍ਹਾ ਬਹੁਤਾ ਕਰਦੇ ਰਹਿਣਾ ਚਾਹੀਦਾ। ਜੇ ਇਹਦਾ ਫਾਇਦਾ ਨਹੀਂ ਤਾਂ ਨੁਕਸਾਨ ਵੀ ਕੋਈ ਹੈ ਨਹੀਂ ਗਾ, ਪਰ ਫਾਇਦਾ ਤਾਂ ਜ਼ਰੂਰ ਹੁੰਦਾ, ਇਹ ਤਾਂ ਮੈਨੂੰ ਪਤਾ। ਜਿਹੜੇ ਨਹੀਂ ਵਿਸ਼ਵਾਸ ਕਰਦੇ ਉਹਨਾਂ ਲਈ ਮੈਂ ਕਹਿ ਰਹੀ ਹਾਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਤੁਸੀਂ। ਜਦੋਂ ਭੁੱਜਦੀਆਂ ਨਾ ਬੜੀ ਸੋਹਣੀ ਇਹਨਾਂ 'ਚ ਖੁਸ਼ਬੂ ਆਉਂਦੀ, ਕਿਉਂਕਿ ਦੇਸੀ ਘੀ ਪਾਇਆ ਵਾ ਨਾ। ਪਾਣੀ ਦਾ ਇਹਦੇ 'ਚ ਕੋਈ ਇੰਨਾ ਹੈ ਨਹੀਂ ਗਾ ਖਾਸ, ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ, ਕਿਉਂਕਿ ਸੇਵੀਆਂ ਨੇ ਵੀ ਪਾਣੀ ਪੀਣਾ ਤੇ ਰਿੱਝਣ ਨੂੰ ਵੀ ਲੱਗ ਜਾਂਦਾ ਪਾਣੀ। ਵੈਸੇ ਵੀ ਅਸੀਂ ਪਤਲੀਆਂ ਰੱਖਣੀਆਂ। ਪਾਣੀ ਜਿਹੜਾ ਅੰਦਾਜ਼ੇ ਦੇ ਨਾਲ ਹੀ ਮੈਂ ਦੋ ਗੜਵੀਆਂ ਪਾ ਦੇਣੀਆਂ ਆਹ ਵਾਲੀਆਂ। ਤੁਸੀਂ ਮੰਨ ਕੇ ਚੱਲੋ ਵੀ ਇੰਨੀਆਂ ਸੇਵੀਆਂ 'ਚ ਤਿੰਨ ਸਾਢੇ ਤਿੰਨ ਗਲਾਸ ਜਿਹੜੇ ਪੈ ਹੀ ਜਾਂਦੇ ਪਾਣੀ ਦੇ। ਸੇਵੀਆਂ ਆਪਣੀਆਂ ਪਾਈਆ ਤਾਂ ਹੈ ਹੀ ਗਿਆ ਇਹ, ਜਾਣੀ ਢਾਈ ਸੌ ਗ੍ਰਾਮ ਹੈਗੇ ਆ।
ਤੇ ਜੇ ਤੁਸੀਂ ਗਾੜ੍ਹੀਆਂ ਰੱਖਣੀਆਂ ਤਾਂ ਪਾਣੀ ਘੱਟ ਵੀ ਪਾ ਸਕਦੇ, ਥੋੜ੍ਹਾ ਵਧਾ ਵੀ ਸਕਦੇ, ਪਾਣੀ ਦਾ ਕੋਈ ਚੱਕਰ ਨਹੀਂ ਹੈਗਾ। ਤੇ ਹੁਣ ਥੋੜ੍ਹੀਆਂ ਰਿੱਝ ਲੈਣ, ਗੈਸ ਜਿਹੜਾ ਤੇਜ਼ ਕਰ ਦੇਣਾ। ਉਸ ਤੋਂ ਬਾਅਦ ਜਿਹੜਾ ਇਹਦੇ ਵਿੱਚ ਪਾਵਾਂਗੇ ਅਸੀਂ ਚੀਨੀ। ਚੀਨੀ ਸ਼ੱਕਰ ਜੋ ਵੀ ਤੁਹਾਨੂੰ ਪਸੰਦ ਹੈ ਪਾ ਸਕਦੇ। ਜੇ ਕੋਈ ਡਰਾਈ ਫਰੂਟ ਪਾਉਣਾ ਉਹ ਵੀ ਪਾ ਦਿਓ, ਪਰ ਮੈਂ ਨਹੀਂ ਕੁਛ ਪਾਉਣਾ, ਬਸ ਸਿੰਪਲ ਇੱਦਾਂ ਹੀ ਬਣਾਉਣੀਆਂ ਸੇਵੀਆਂ ਆਹ ਵਾਲੀਆਂ। ਸੇਵੀਆਂ ਜਿਹੜੀਆਂ ਸਾਡੀਆਂ ਰਿੱਝਣ ਲੱਗੀਆਂ, ਪਾਣੀ ਮੈਂ ਥੋੜ੍ਹਾ ਜਿਹਾ ਹੋਰ ਪਾਤਾ, ਮੈਨੂੰ ਘੱਟ ਲੱਗਦਾ ਸੀ ਕਿਉਂਕਿ ਬਾਅਦ 'ਚੋਂ ਫਿਰ ਕੱਚਾ ਰਹਿ ਜਾਣਾ ਪਾਣੀ। ਇਹਨਾਂ ਸੇਵੀਆਂ ਦਾ ਇੱਦਾਂ ਹੁੰਦਾ, ਨਾਲ ਦੀ ਨਾਲ ਗਰਮ ਗਰਮ ਖਾ ਲਓ ਫਿਰ ਤਾਂ ਠੀਕ ਰਹਿੰਦੀਆਂ, ਜੇ ਥੋੜ੍ਹੀ ਦੇਰ ਰੱਖ ਦਿਓ ਨਾ ਤੇ ਫਿਰ ਪਾਣੀ ਐਨ ਸੁੱਕ ਜਾਂਦਾ। ਤਾਂ ਕਰਕੇ ਮੈਂ ਥੋੜ੍ਹਾ ਜ਼ਿਆਦਾ ਹੀ ਪਾਇਆ। ਤੇ ਇੱਧਰ ਮੈਂ ਧਰਤੀ ਚਾਹ, ਚੀਨੀ ਵਗੈਰਾ ਪਾਤੀ, ਨਾਲ ਪਾਤਾ ਮਸਾਲਾ। ਚਲੋ ਜੀ, ਨਾਲ ਦੀ ਨਾਲ ਸਾਡੀ ਚਾਹ ਰਿੱਝ ਜੂਗੀ, ਇੱਧਰ ਜਾਨੂੰ ਬਣਦੀਆਂ ਸੇਵੀਆਂ। ਤੇ ਜੇ ਥੋੜ੍ਹੀਆਂ ਜਿਹੀਆਂ ਰਿੱਝ ਜਾਣੀਆਂ, ਸਮਝ ਲਓ ਪੰਜਾਹ ਕੁ ਪਰਸੈਂਟ ਰਿੱਝ ਗਈਆਂ, ਫਿਰ ਅਸੀਂ ਇਹਨੂੰ ਚੀਨੀ ਪਾ ਦੇਣੀ ਇਹਦੇ ਵਿੱਚ। ਬਸ ਦਸ ਕੁ ਮਿੰਟ ਲੱਗਦੇ ਇਹਨੂੰ ਬਣਨ ਨੂੰ, ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਥੋੜ੍ਹਾ ਪਾਣੀ ਜਿਹੜਾ ਚੀਨੀ ਨੇ ਵੀ ਛੱਡ ਦੇਣਾ। ਸੇਵੀਆਂ ਜਿਹੜੀਆਂ ਤਕਰੀਬਨ ਰਿੱਝ ਚੱਲੀਆਂ, ਹੁਣ ਮੈਂ ਚੀਨੀ ਪਾ ਦੇਵਾਂ ਇਹਦੇ ਵਿੱਚ। ਚੀਨੀ ਥੋੜ੍ਹੀ ਜਿਹੀ ਮਤਲਬ ਠੀਕ ਹੀ ਪਾਣੀ ਹੈ, ਘੱਟ ਨਹੀਂ ਪਾਣੀ ਹੈਗੀ, ਫਿੱਕੀ ਮਤਲਬ ਫਿੱਕੀਆਂ ਨਹੀਂ ਹੈ ਨਾ ਵਧੀਆ ਲੱਗਦੀਆਂ ਸੇਵੀਆਂ। ਬਾਕੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਿਓ। ਜੇ ਇਸ ਤਰ੍ਹਾਂ ਰਿੱਝੀਆਂ ਦੇ ਵਿੱਚ ਵੀ ਜੇ ਦੁੱਧ ਪਾਉਣਾ ਤਾਂ ਪਾ ਸਕਦੇ, ਕੋਈ ਚੱਕਰ ਨਹੀਂ ਹੈਗਾ। ਜਿਹੜਾ ਕੋਈ ਨਹੀਂ ਇੱਦਾਂ ਪਸੰਦ ਕਰੂੰਗਾ ਮੈਂਬਰ ਘਰ ਦਾ, ਉਹਨੂੰ ਦੁੱਧ ਪਾ ਕੇ ਦੇ ਦਾਂਗੇ ਥੋੜ੍ਹੀ ਜਿਹੀ ਉਬਾਲੀ ਦੇ ਕੇ। ਹੁਣ ਜਿਹੜੀਆਂ ਰਿੱਝ ਲੈਣ ਦੇਵਾਂ, ਗੈਸ ਮੈਂ ਘੱਟੇ ਰੱਖਿਆ, ਜ਼ਿਆਦਾ ਤੇਜ਼ ਨਹੀਂ ਕੀਤਾ। ਚਾਹ ਵੀ ਆਪਣੀ ਇੱਧਰ ਰਿੱਝਣ ਵਾਲੀ।
ਸੇਮੀਆਂ ਜਿਹੜੀ ਆਪਣੀਆਂ ਬਣ ਕੇ ਤਿਆਰ ਹੋ ਗਈਆਂ, ਤੇ ਜ਼ਰੂਰ ਦੱਸਣਾ, ਤੁਸੀਂ ਵੀ ਟਰਾਈ ਕਰਿਓ ਤੇ ਗਰਮ ਗਰਮ ਖਾਇਓ ਜਿਹਨੇ ਜਿਹਨੇ ਖਾਣੀ ਆ, ਤੇ ਆ ਜਾਓ। ਸੇਮੀਆਂ ਸੇਮੀਆਂ ਆਪਣੀਆਂ ਬਣ ਕੇ ਤਿਆਰ ਹੈ। ਆਹ ਦੇਖੋ, ਆਹ ਮੈਂ ਕੌਲੀ 'ਚ ਪਾ ਲਈ।